ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੈ ਤੇ ਇਹ ਕਿਹਾ ਕਿ ਤੁਸੀਂ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਵੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਤੇ ਸੰਗਤ ਤੋਂ ਮਾਫੀ ਮੰਗੋ। ਸੰਗਤ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਅਕਾਲ ਤਖਤ ਸਾਹਿਬ ਤੇ ਆ ਕੇ ਤੁਸੀਂ ਆਪਦੇ ਗੁਨਾਹਾਂ ਦੀ ਮਾਫੀ ਮੰਗੋ ਇੱਕ ਨਿਮਾਣੇ ਸਿੱਖ ਵਜੋਂ। ਕੀ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਕਿਹਾ ਗਿਆ ਕਿ ਪ੍ਰਧਾਨਗੀ ਛੱਡ ਕੇ ਆਓ? ਇਹ ਤੇ ਅੱਜ ਆਪਾਂ ਗੱਲ ਕਰਦੇ ਹਾਂ ਤੇ ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਇਹ, ਇਹਦੀ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ ਕਿ ਇੱਕ ਜੁਲਾਈ ਨੂੰ ਜਿਹੜੇ ਬਾਗੀ ਧੜਾ ਸੀ, ਜਿਹਨੂੰ ਅੱਜ ਕੱਲ੍ਹ ਸੁਧਾਰ ਲਹਿਰ ਕਹਿੰਦੇ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ 'ਚ ਸੁਧਾਰ ਕਰਨਾ ਚਾਹੁੰਦੇ ਨੇ, ਉਹ ਧੜੇ ਨੇ ਜਿਹੜਾ ਹੈ ਅਪਰੋਚ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ। ਉੱਥੇ ਪਹੁੰਚੇ ਸੀ ਲਿਖਤੀ ਕਬੂਲਨਾਮਾ ਲੈ ਕੇ ਕਿ ਅਸੀਂ ਹਿੱਸੇਦਾਰ ਹਾਂ ਕਿ ਗੁਨਾਹ ਹੋਏ। ਉਹਨਾਂ ਨੇ ਚਾਰ ਮੇਨ ਪੁਆਇੰਟ ਉੱਥੇ ਰੱਖੇ ਸੀ ਕਿ ਜਿਹੜਾ ਡੇਰਾ ਸੱਚਾ ਸੌਦਾ ਹੈ, ਉਹਦੇ ਜਿਹੜਾ ਉਹਦਾ ਸਾਧ ਹੈ, ਦੋ ਹਜ਼ਾਰ ਸੱਤ ਚ ਉਸਨੇ ਸਲਾਬਤਪੁਰੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਿਆ ਸੀ, ਉਹ ਜਿਹੜਾ ਸਵਾਂਗ ਸੀ ਉਹਦੇ ਬਾਰੇ ਜਿਹੜੀ ਐਫ ਆਈ ਆਰ ਹੋਈ ਸੀ ਉਹ ਵਾਪਸ ਲਈ ਗਈ, ਉਹ ਤੇ ਕੋਈ ਕਾਰਵਾਈ ਨਹੀਂ ਹੋਈ। ਇੱਕ ਨੰਬਰ ਦੋ, ਇਹੀ ਜਿਹੜਾ ਡੇਰਾ ਮੁਖੀ ਹੈ, ਇਹੀ ਰਾਮ ਰਹੀਮ ਹੈ, ਇਹਨੂੰ ਸੁਖਬੀਰ ਬਾਦਲ ਨੇ ਮਾਫੀ ਦਵਾਈ। ਜਿਸ ਤਰੀਕੇ ਨਾਲ ਮਾਫੀ ਦਵਾਈ, ਟੈਂਪਰ ਕਰਕੇ ਦਵਾਈ ਔਰ ਜਿਵੇਂ ਜਥੇਦਾਰ ਸਾਹਿਬਾਨ ਨੂੰ ਬੁਲਾਇਆ ਗਿਆ, ਸਾਰੀ ਗੱਲਬਾਤ ਉਹ। ਤੀਜੀ, ਬੇਅਦਬੀ। ਬੇਅਦਬੀ ਦੀਆਂ ਘਟਨਾਵਾਂ ਦੀ ਸਹੀ ਤਰੀਕੇ ਨਾਲ ਜਾਂਚ ਨਹੀਂ ਹੋਈ ਔਰ ਇਨਸਾਫ ਨਹੀਂ ਮਿਲਿਆ। ਸਰਕਾਰ ਅਕਾਲੀ ਦਲ ਦੀ ਸੀ, ਇਹ ਇੱਕ ਜੂਨ ਪੰਦਰਾਂ ਚ ਹੋਈ ਸੀ ਤੇ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ। ਫਿਰ ਉਹ ਬੰਦੇ ਜਿਹੜੇ ਸਿੱਖਾਂ ਨੂੰ ਮਾਰਨ ਲਈ ਜ਼ਿੰਮੇਵਾਰ ਨੇ, ਸਿੱਖ ਨੌਜਵਾਨਾਂ ਨੂੰ, ਸੁਮੇਧ ਸੈਣੀ ਵਰਗੇ, ਉਹਨੂੰ ਡੀਜੀਪੀ ਬਣਾਇਆ ਗਿਆ, ਇਜ਼ਹਾਰ ਆਲਮ ਦੀ ਪਤਨੀ ਨੂੰ ਟਿਕਟ ਦਿੱਤਾ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਲਿਖ ਕੇ ਕਿ ਅਸੀਂ ਦੇਖਦੇ ਰਹੇ, ਅਸੀਂ ਚੁੱਪ ਰਹੇ, ਗੁਨਾਹਗਾਰ ਅਸੀਂ ਵੀ ਹਾਂ, ਇਹ ਕਿਹਾ ਸੀ ਸੁਖਦੇਵ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਹਰਿੰਦਰਪਾਲ ਸਿੰਘ ਚੰਦੂਮਾਜਰਾ ਤੇ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਔਰ ਲੰਬੀ ਲਿਸਟ ਹੈ ਜਿਹਨੂੰ ਅਸੀਂ ਅੱਜ ਕੱਲ੍ਹ ਸੁਧਾਰ ਲਹਿਰ ਵਾਲੇ ਕਹਿੰਦੇ ਆ, ਉਹ ਗਏ ਸੀ। ਇਸ ਮਾਮਲੇ 'ਚ ਫਿਰ ਸੁਖਬੀਰ ਬਾਦਲ ਜਿਹੜਾ ਹੈ ਚੌਦਾਂ ਜੁਲਾਈ ਨੂੰ ਉਹਨੇ ਜਿਹੜਾ ਉਹ ਤੋਂ ਮੰਗਿਆ ਗਿਆ ਸੀ ਸਪਸ਼ਟੀਕਰਨ ਕਿ ਤੁਸੀਂ ਦੱਸੋ ਇਹ ਜਿਹੜੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ। ਚੌਵੀ ਜੁਲਾਈ ਨੂੰ ਸੁਖਬੀਰ ਸਿੰਘ ਬਾਦਲ ਆਪਣਾ ਸਪਸ਼ਟੀਕਰਨ ਲੈ ਕੇ ਪੇਸ਼ ਹੋਏ ਸੀ ਅਕਾਲ ਤਖਤ ਤੇ ਬੰਦ ਲਿਫਾਫੇ ਦੇ ਵਿੱਚ, ਤੇ ਫਿਰ ਜੋ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਤੀਹ ਅਗਸਤ ਨੂੰ ਅਸੀਂ ਉਹਦਾ ਇਹਦੇ ਬਾਰੇ ਫੈਸਲਾ ਕਰਾਂਗੇ। ਅੱਜ ਫਿਰ ਤੀਹ ਅਗਸਤ ਨੂੰ ਸਿੰਘ ਸਾਹਿਬਾਨ ਇਕੱਠੇ ਹੋਏ ਤੇ ਕੋਈ ਜ਼ਿਆਦਾ ਟਾਈਮ ਨਹੀਂ ਲਾਇਆ ਉਹਨਾਂ ਨੇ, ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਇਹ ਫੈਸਲਾ ਕਰਤਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਨੇ ਗੁਨਾਹ ਕੀਤਾ। ਇਹ ਸੱਤ ਤੋਂ ਸਤਾਰਾਂ ਤੱਕ ਇਹਨਾਂ ਦੀ ਸਰਕਾਰ ਸੀ, ਡਿਪਟੀ ਸੀਐਮ ਹੁੰਦੇ ਹੋਏ ਬਤੌਰ ਪ੍ਰਧਾਨ ਇਹਨਾਂ ਨੇ ਉਹ ਕੰਮ ਕੀਤਾ, ਉਹ ਗੁਨਾਹ ਕੀਤੇ ਨੇ ਜਿਹਦੇ ਨਾਲ ਪਾਰਟੀ ਦੀ ਹਾਲਤ, ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਪਤਲੀ ਹੋਈ ਔਰ ਸਿੱਖ ਪੰਥ ਨੂੰ ਕਾਫੀ ਜਿਹੜਾ ਹੈ ਨੁਕਸਾਨ ਹੋਇਆ। ਇਹ ਉਹਨਾਂ ਨੇ ਕਹਿ ਕੇ ਇਹ ਹੁਣ ਪੰਦਰਾਂ ਦਿਨ ਦੇ ਅੰਦਰ ਅੰਦਰ ਇਹ ਮਾਫੀ ਮੰਗੇ ਆਪਣੇ ਗੁਨਾਹਾਂ ਦੀ, ਕਿੱਥੇ ਆ ਕੇ? ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਔਰ ਸੰਗਤ ਦੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹ ਉਹਨਾਂ ਨੂੰ ਕਿਹਾ, ਇੱਕ ਨਿਮਾਣੇ ਸਿੱਖ ਵਜੋਂ ਹੈ, ਇਹ ਵੀ ਗੱਲ ਕਹੀ ਗਈ। ਹੁਣ ਤੁਸੀਂ ਇਸ ਗੱਲ ਨੂੰ ਸਮਝ ਲਓ ਕਿ ਆਮ ਸਵਾਲ ਭੰਬਲ ਭੂਸਾ ਇਹ ਹੈ ਕਿ ਤਨਖਾਹੀਆ ਕਰਾਰ ਦਿੱਤਾ। ਇੱਕ ਤਾਂ ਗੱਲ ਹੈ ਵੀ ਤਨਖਾਹੀਆ ਕਰਾਰ ਉਹਨੂੰ ਦੇਈਦਾ ਹੈ ਜਦੋਂ ਕੋਈ ਬੰਦਾ ਨੂੰ ਤਲਬ ਕੀਤਾ ਜਾਵੇ, ਉਹ ਨਾ ਆਵੇ। ਸਰਜੀਤ ਸਿੰਘ ਬਰਨਾਲਾ, ਬੂਟਾ ਸਿੰਘ, ਕਈ ਐਗਜ਼ਾਮਪਲ ਨੇ ਸਾਡੇ ਕੋਲ। ਇਹਨਾਂ ਨੂੰ ਬੁਲਾਇਆ ਸੀ, ਨਹੀਂ ਆਏ। ਫਿਰ ਜਦੋਂ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਜਦੋਂ ਫਿਰ ਲੋਕਾਂ ਨੇ ਇਹਨਾਂ ਨੂੰ ਮਿਲਣਾ ਜੁਲਣਾ ਬੰਦ ਕਰਤਾ। ਇੱਕ ਇਹ ਵੀ ਗੱਲ ਹੈ, ਸਿੱਖ ਪੰਥ ਦੀ ਮਰਿਆਦਾ ਇਹ ਹੈ, ਜਿਹਨੂੰ ਤਨਖਾਹੀਆ ਕਰਾਰ ਦੇਤਾ ਉਹਦੇ ਨਾਲ ਬੇਟੀ ਦੀ ਸਾਂਝ, ਬਾਟੀ ਦੀ ਸਾਂਝ ਨਹੀਂ ਰਹੂ, ਯਾਨੀ ਉਹਦਾ ਹਰ ਤਰੀਕੇ ਨਾਲ ਸਾਂਝ ਉਹਦੀ ਸਮਾਜਿਕ ਤੌਰ ਤੇ ਖਤਮ ਹੋ ਜੂ, ਉਹਨੂੰ ਬੁਲਾਇਆ ਨਹੀਂ ਜਾਊਗਾ, ਸਿੱਖ ਨਹੀਂ ਬੁਲਾਉਣਗੇ ਉਹਨੂੰ। ਤੇ ਉਹ ਜਿਹੜਾ ਜਦੋਂ ਉਹਨਾਂ ਨੂੰ ਤਲਬ ਕੀਤਾ ਗਿਆ, ਫਿਰ ਉਹ ਤਨਖਾਹੀਆ ਬੰਦਾ ਆਉਂਦਾ, ਤਲਬ ਕੀਤਾ ਜਾਂਦਾ ਤੇ ਫਿਰ ਉਹਨੂੰ ਸਜ਼ਾ ਸੁਣਾਈ ਜਾਂਦੀ ਹੈ ਤੇ ਉਹ ਸਜ਼ਾ ਪੂਰੀ ਕਰਕੇ ਉਹਨੂੰ ਫਿਰ ਦੁਬਾਰਾ ਪੰਥ ਦੇ ਵਿੱਚ ਲਿਆਇਆ ਜਾਂਦਾ। ਇਹ ਮਰਿਆਦਾ ਹੈ। ਤੇ ਹੁਣ ਇੱਥੇ ਜਿਹੜਾ ਹੈ ਦੋ ਗੱਲਾਂ ਨੇ ਭੰਬਲ ਭੂਸਾ ਪਾਤਾ। ਇੱਕ ਤਾਂ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਇਹ ਤਾਂ ਆਪ ਹੀ ਪੇਸ਼ ਹੋ ਗਏ ਸੀ, ਸੁਖਬੀਰ ਬਾਦਲ ਤਾਂ ਆਪ ਹੀ ਪੇਸ਼ ਹੋ ਗਿਆ ਤੇ ਆ ਕੇ ਸਪਸ਼ਟੀਕਰਨ ਦਿੱਤਾ, ਚਲੋ ਤਨਖਾਹੀਆ ਕਰਾਰ ਦੇਤਾ। ਲੇਕਿਨ ਤਨਖਾਹੀਏ ਦੇ ਵਿੱਚ ਇੱਕ ਲਾਈਨ ਲਿਖੀ ਹੁੰਦੀ ਹੈ ਜਦੋਂ ਵੀ ਕਿਸੇ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਕਿ ਇਹਦੇ ਨਾਲ ਜਿੰਨਾ ਚਿਰ ਇਹ ਆਪਣੀ ਸਜ਼ਾ ਨਹੀਂ ਭੁਗਤ ਕੇ ਸਜ਼ਾ ਨਹੀਂ ਲਵਾਉਂਦੇ, ਤਨਖਾਹ ਨਹੀਂ ਲਵਾਉਂਦੇ, ਓਨਾ ਚਿਰ ਇਹਦੇ ਨਾਲ ਕੋਈ ਸਾਂਝ ਨਾ ਰੱਖੀ ਜਾਵੇ। ਇਹ ਮਰਿਆਦਾ ਹੈ ਸਿੱਖਾਂ ਦੀ। ਇਹ ਲਾਈਨ ਨਹੀਂ ਲਿਖੀ। ਹਾਂ, ਇੰਨਾ ਜ਼ਰੂਰ ਕਿਹਾ ਕਿ ਤੁਸੀਂ ਗੁਨਾਹ ਕੀਤਾ, ਆਪਦੀ ਗੁਨਾਹ ਦੀ ਆ ਕੇ ਸਜ਼ਾ ਪੰਦਰਾਂ ਦਿਨਾਂ ਦੇ ਅੰਦਰ ਭੁਗਤੋ। ਇਹ ਗੱਲ ਉਹਨੇ ਕਹਿ ਵੀ ਦਿੱਤੀ ਕਿ ਮੈਂ ਜਾ ਕੇ ਸਜ਼ਾ ਭੁਗਤਣ ਨੂੰ ਤਿਆਰ ਹਾਂ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਤਾਂ ਕਹਿਤੀ, ਕਲੇਰ ਨੇ, ਦਲਜੀਤ ਸਿੰਘ ਚੀਮਾ, ਸਾਰੇ ਉਹਦੇ ਜਿਹੜੇ ਬੁਲਾਰੇ ਨੇ, ਸਾਰੇ ਇਹ ਕਹਿ ਰਹੇ ਨੇ ਜੀ ਅਸੀਂ ਇਨ ਬਿਨ ਲਾਗੂ ਕਰਾਂਗੇ, ਸਿਰ ਮੱਥੇ ਤੇ ਇਹਨਾਂ ਦਾ ਹੁਕਮ। ਪਰ ਦੋ ਸੰਕੇਤ ਇਹ ਕਹਿੰਦੇ ਨੇ ਕਿ ਇਹ ਇਹਨਾਂ ਨੇ ਪ੍ਰਭਾਵ ਪਾਇਆ ਜਥੇਦਾਰ ਸਾਹਿਬਾਨ ਤੇ। ਇੱਕ ਸੰਕੇਤ ਹੈ ਵੀ ਇੱਕ ਦਿਨ ਪਹਿਲਾਂ ਕਿਉਂ ਜਿਹੜਾ ਹੈ ਉਸ ਨੂੰ ਜਿਹੜੇ ਬਲਵਿੰਦਰ ਸਿੰਘ ਭੂੰਦੜ ਨੂੰ ਕਿਉਂ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ? ਕੀ ਸੁਖਬੀਰ ਸਿੰਘ ਬਾਦਲ ਨੂੰ ਪਤਾ ਲੱਗ ਗਿਆ ਸੀ ਕਿ ਮੈਨੂੰ ਤਨਖਾਹੀਆ ਕਰਾਰ ਦੇ ਦੇਣਾ, ਜਦੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਤੇ ਮੈਂ ਕਿਸੇ ਸਟੇਜ ਤੇ ਨਹੀਂ ਜਾਊਂਗਾ, ਕੋਈ ਧਾਰਮਿਕ ਸਟੇਜ, ਕੋਈ ਸਿਆਸੀ ਸਟੇਜ ਤੇ ਨਹੀਂ ਜਾ ਸਕੂੰ, ਲੋਕਾਂ ਨੇ ਹੁਕਮ ਦੇ ਅਨੁਸਾਰ, ਮਰਿਆਦਾ ਅਨੁਸਾਰ ਮੇਰੇ ਨਾਲ ਨਾਤਾ ਤੋੜ ਲੈਣਾ, ਇਸ ਕਰਕੇ ਸਾਰੇ ਅਧਿਕਾਰ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਦੇ ਦਿੱਤੇ ਸੀ। ਇਹ ਪਤਾ ਕਿਵੇਂ ਲੱਗਿਆ ਵੀ ਆਹ ਸਜ਼ਾ ਆਉਣ ਵਾਲੀ ਹੈ? ਇੱਕ ਤਾਂ ਸੰਕੇਤ ਇਹ। ਦੂਜਾ ਸੰਕੇਤ ਜਿਹੜਾ ਹੈ ਉਹ ਇਹ ਕਿ ਜਿਹੜਾ ਇਹ ਨਹੀਂ ਕਿਹਾ ਗਿਆ ਕਿ ਸਾਂਝ ਤੋੜੋ, ਇੱਕ ਦਿਨ ਪਹਿਲਾਂ ਕਿਵੇਂ ਪਤਾ ਲੱਗ ਗਿਆ ਵੀ ਇਸ ਤਰ੍ਹਾਂ ਦਾ ਆ ਸਕਦਾ? ਤੋ ਇਹ ਦੋ ਤਿੰਨ ਗੱਲਾਂ ਕਰਕੇ ਲੋਕ ਸਮਝਦੇ ਨੇ ਕਿ ਇਹ ਕਿਤੇ ਇਹ ਇਸ ਕਿਸਮ ਦੀ ਕੋਈ ਮਿਲੀ ਭੁਗਤ ਤਾਂ ਨਹੀਂ ਹੈ ਕਿ ਵੀ ਐ ਠੀਕ ਆ, ਇਹਨਾਂ ਨੇ ਪੰਦਰਾਂ ਦਿਨ ਦਿੱਤੇ ਨੇ, ਦੋ ਚਾਰ ਦਿਨਾਂ ਬਾਅਦ ਜਾ ਕੇ ਉੱਥੇ ਸਜ਼ਾ ਲਵਾਵਾਂਗੇ, ਗਿਆਰਾਂ ਦਿਨ ਲਈ ਬਰਤਨ ਸਾਫ਼ ਕਰਾਂਗੇ ਜਾਂ ਸੱਤ ਦਿਨ ਲਈ ਪਾਠ ਸੁਣਾਂਗੇ, ਭਾਂਡੇ ਮਾਂਜਾਂਗੇ ਤੇ ਝਾੜੂ ਲਾਵਾਂਗੇ, ਪਾਠ ਸੁਣ ਕੇ ਜਾਂ ਕਰਕੇ ਉਹ ਤੋਂ ਬਾਅਦ ਅਰਦਾਸ ਕਰਕੇ ਇਕਵੰਜਾ ਸੌ ਦੀ, ਗਿਆਰਾਂ ਹਜ਼ਾਰ ਦੀ ਤੇ ਸੁਰਖਰੂ ਹੋ ਜਾਵਾਂਗੇ। ਇਹ ਮੈਂ ਕਾਫੀ ਚਿਰ ਤੋਂ ਕਹਿਣਾ ਵੀ ਇਹ ਧਾਰਮਿਕ ਸਜ਼ਾ ਸੁਣਾਈ ਜਾਊ। ਆਮ ਤੌਰ ਤੇ ਧਾਰਮਿਕ ਸਜ਼ਾ ਹੀ ਹੁੰਦੀ ਹੈ ਇਹੋ ਜਿਹੇ ਮਾਮਲੇ ਦੇ ਵਿੱਚ। ਇਹੀ ਮੇਰਾ ਖਿਆਲ ਹੈ ਇਹਨਾਂ ਦੀ ਨੀਤੀ ਹੈ। ਪਰ ਇੱਕ ਗੱਲ ਹੁਣ ਜਿਹੜੀ ਹੋਰ ਜਿਹੜੀ ਅਕਾਲ ਤਖਤ ਸਾਹਿਬ ਤੇ ਹੋਈ, ਉਹ ਇਹ ਹੋਈ ਕਿ ਉਹ ਕਹਿੰਦੇ ਨਿਮਾਣੇ ਸਿੱਖ ਵਜੋਂ ਪੇਸ਼ ਹੋ। ਇਹਦੀ ਇੰਟਰਪ੍ਰੀਟੇਸ਼ਨ ਕੀ ਹੈ ਕਿ ਤੂੰ ਪ੍ਰਧਾਨ ਵਜੋਂ ਨਹੀਂ ਪੇਸ਼ ਹੋਣਾ, ਤੂੰ ਪ੍ਰਧਾਨਗੀ ਛੱਡ ਕੇ ਪੇਸ਼ ਹੋ। ਇਹਦਾ ਮਤਲਬ ਇਹ ਹੈ ਜੇ ਤਾਂ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਕੇ ਪੇਸ਼ ਹੁੰਦਾ ਤਾਂ ਬਹੁਤ ਵਧੀਆ ਗੱਲ ਹੈ। ਨਹੀਂ ਵੀ ਜਦੋਂ ਬੰਦਾ ਇੱਕ ਤਨਖਾਹੀਆ ਆ ਜੇ, ਹੋ ਜੇ, ਗੁਨਾਹ ਵੱਡੇ ਹੋਣ, ਬੱਜਰ ਗੁਨਾਹ ਜਿਹੜਾ ਆਪ ਅਕਾਲ ਤਖਤ ਤੇ ਜਾ ਕੇ ਮੰਨੂਗਾ। ਹੁਣ ਜਦੋਂ ਹੋਊਗੀ ਅਕਾਲ ਤਖਤ ਨੇ ਪੁੱਛਣਾ ਵੀ ਇਹ ਗੁਨਾਹ ਕੀਤੇ ਨੇ, ਹਾਂ ਜਾਂ ਨਾ ਹੀ ਕਹਿਣਾ, ਨਾ ਕਹਿ ਨਹੀਂ ਸਕਦਾ, ਹਾਂ ਕਹਿਣਾ ਜੀ ਮੈਂ ਗੁਨਾਹ ਕੀਤਾ। ਤੇ ਜਿਹੜਾ ਇੰਨਾ ਗੁਨਾਹਗਾਰ ਹੋਊਗਾ ਉਹ ਅਕਾਲੀ ਦਲ ਦਾ ਪ੍ਰਧਾਨ ਕਿਵੇਂ ਰਹਿ ਜਾਊਗਾ?
ਇਹ ਧਰਮ ਸੰਕਟ ਤਾਂ ਹੈ ਸੁਖਬੀਰ ਬਾਦਲ ਦੇ ਸਾਹਮਣੇ। ਤੇ ਦੂਜਾ ਨਿਮਾਣੇ ਸਿੱਖ ਦਾ ਮਤਲਬ ਹੈ ਕਿ ਪ੍ਰਧਾਨ ਦੇ ਤੌਰ ਤੇ ਨਹੀਂ, ਤੂੰ ਇੱਕ ਆਮ ਸਿੱਖ ਦੇ ਤੌਰ ਤੇ ਪੇਸ਼ ਹੋ ਤੇ ਅਸਤੀਫਾ ਦੇਣਾ ਚਾਹੀਦਾ। ਵੈਸੇ ਵਿਰੋਧੀ ਦਲ ਤਾਂ ਬਹੁਤ ਕੁਝ ਕਹਿੰਦੇ ਨੇ, ਉਹ ਤਾਂ ਕਹਿੰਦੇ ਜੇ ਕਿਤੇ ਹਰਜਿੰਦਰ ਸਿੰਘ ਧਾਮੀ, ਉਹ ਤਾਂ ਜਥੇਦਾਰਾਂ ਨੂੰ ਮਨਾਉਂਦੇ ਰਹੇ ਵੀ ਇਹੋ ਜਿਹੀ ਸਜ਼ਾ ਨਾ ਦਿਓ। ਉਹਨਾਂ ਨੇ ਇੱਕ ਜਥੇਦਾਰ ਕਹਿੰਦੇ ਜਿਹੜਾ ਹੈ ਉਹ ਅੜ ਗਿਆ, ਫਿਰ ਦੂਜਾ ਵੀ ਅੜ ਗਿਆ, ਇਕੱਲਾ ਗਿਆਨੀ ਰਘਬੀਰ ਸਿੰਘ ਨਹੀਂ, ਬਾਕੀ ਦੋ ਜਥੇਦਾਰ ਕਹਿੰਦੇ ਨਹੀਂ, ਅਸੀਂ ਤਾਂ ਜਿਹੜੀ ਮਰਿਆਦਾ ਅਨੁਸਾਰ ਤਨਖਾਹ ਲਾਵਾਂਗੇ ਤੇ ਸਜ਼ਾ ਸੁਣਾਵਾਂਗੇ। ਇੱਥੇ ਇਹ ਵੀ ਸਪਸ਼ਟ ਕਰਦਾ, ਤਨਖਾਹ ਤੇ ਸਜ਼ਾ ਦੋ ਅਲੱਗ-ਅਲੱਗ ਚੀਜ਼ਾਂ ਨੇ। ਜਦੋਂ ਕਿਸੇ ਬੰਦੇ ਦਾ ਗੁਨਾਹ ਸਾਬਤ ਹੋ ਜੇ, ਉਹਨੂੰ ਤਨਖਾਹੀਆ ਕਹਿੰਦੇ ਨੇ, ਤੇ ਫਿਰ ਉਹਦੀ ਤਨਖਾਹ ਜਦੋਂ ਜਦੋਂ ਜਿਵੇਂ ਦੋਸ਼ ਆਇਦ ਹੋ ਜਾਣ, ਸਿਵਲ ਕੋਰਟ 'ਚ ਦੋਸ਼ ਆਇਦ ਹੁੰਦੇ ਨੇ, ਉਦੋਂ ਫਿਰ ਫੈਸਲਾ ਰਾਖਵਾਂ ਰੱਖ ਲਿਆ ਜਾਂਦਾ, ਫਿਰ ਉਹਨੂੰ ਸਜ਼ਾ ਸੁਣਾਈ ਜਾਂਦੀ ਹੈ। ਬਿਲਕੁਲ ਉਸ ਤਰ੍ਹਾਂ ਇਹ ਸਾਡੀ ਧਾਰਮਿਕ ਸਰਵਉੱਚ ਅਦਾਲਤ ਹੈ, ਜਿਹਦੇ ਵਿੱਚ ਦੋਸ਼ ਆਇਦ ਹੋ ਗਏ, ਬੰਦਾ ਤਨਖਾਹੀਆ ਹੋ ਗਿਆ ਵੀ ਗੁਨਾਹਗਾਰ ਤਾਂ ਹੈਗਾ, ਸਜ਼ਾ ਕਿਹੜੀ ਲਾਉਣੀ ਹੈ ਇਹ ਸਜ਼ਾ ਸੁਣਾਉਣ ਵੇਲੇ ਹੋਊ, ਉਦੋਂ ਹੋਊ ਜਦੋਂ ਬੰਦਾ ਗਲ 'ਚ ਪੱਲਾ ਪਾ ਕੇ ਮੰਨ ਲੂਗਾ ਕਿ ਹਾਂ ਮੈਥੋਂ ਗਲਤੀ ਹੋ ਗਈ। ਹੁਣ ਸੁਖਬੀਰ ਸਿੰਘ ਬਾਦਲ ਤੋਂ ਗਲਤੀ ਤਾਂ ਗੁਨਾਹ ਹੋ ਗਿਆ, ਗਲਤੀ ਵੀ ਕੀ, ਗੁਨਾਹ ਹੋ ਗਿਆ, ਗੁਨਾਹ ਉਹਨਾਂ ਨੇ ਦੋਸ਼ ਲਾਤਾ, ਜਥੇਦਾਰ ਸਾਹਿਬਾਨ ਨੇ ਕਹਿਤਾ ਵੀ ਤੂੰ ਗੁਨਾਹ ਕੀਤਾ ਜਿਹਦੇ ਨਾਲ ਪਾਰਟੀ ਦੀ ਹਾਲਤ ਇਸ ਤਰ੍ਹਾਂ ਦੀ ਹੋਈ ਹੈ ਤੇ ਇਹਦੇ ਨਾਲ ਪੰਥ ਦਾ ਜਿਹੜਾ ਨੁਕਸਾਨ ਹੋਇਆ। ਇਹ ਤਾਂ ਉਹਨੇ ਹੁਣ ਜਦੋਂ ਇਹ ਗੁਨਾਹ ਕਰ ਲਿਆ ਤੇ ਉਹਨੇ ਮੰਨ ਲਿਆ ਤੇ ਸਜ਼ਾ ਲੱਗੂਗੀ, ਉਦੋਂ ਬਾਅਦ ਕਿਰਦਾਰ ਤਾਂ ਸ਼ੱਕੀ ਹੋ ਗਿਆ ਨਾ। ਹੁਣ ਇੱਕ ਸ਼ੱਕੀ ਕਿਰਦਾਰ ਵਾਲਾ ਬੰਦਾ ਪਾਰਟੀ ਦਾ ਪ੍ਰਧਾਨ ਕਿਵੇਂ ਰਹੂਗਾ? ਇਸ ਤਰ੍ਹਾਂ ਦੇ ਵੱਡੇ ਸਵਾਲ ਨੇ ਜਿਹੜੇ ਕੌਮ ਦੇ ਵੀ ਸਾਹਮਣੇ, ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵੀ ਸਾਹਮਣੇ ਨੇ। ਹੁਣ ਤਾਂ ਇਹਦੀ ਇੰਟਰਪ੍ਰੀਟੇਸ਼ਨ ਦਾ ਰੌਲਾ ਹੈ। ਜੇ ਉਹ ਕਹਿੰਦੇ ਨੇ ਨਿਮਾਣੇ ਸਿੱਖ ਵਜੋਂ, ਤੇ ਸਿੱਖ ਵਜੋਂ ਪੇਸ਼ ਹੋ, ਪ੍ਰਧਾਨ ਵਜੋਂ ਕਿਉਂ ਪੇਸ਼ ਹੋਣਾ? ਪ੍ਰਧਾਨ ਵਜੋਂ ਪੇਸ਼ ਹੋਣਾ ਤਾਂ ਫਿਰ ਨਿਮਾਣਾ ਸਿੱਖ ਕਾਹਦਾ, ਫਿਰ ਤਾਂ ਫਿਰ ਜਿਵੇਂ ਮਰਜ਼ੀ ਹੈ। ਸੋ ਇਹਦੀ ਜਿਹੜੀ ਵਿਆਖਿਆ ਕਿਵੇਂ ਕਰਨੀ ਹੈ ਵੱਖਰੀ ਗੱਲ ਹੈ, ਲੇਕਿਨ ਇਤਿਹਾਸਕ ਫੈਸਲਾ ਤੁਹਾਨੂੰ ਦੱਸਿਆ ਸੀ ਪਿਛਲੀ ਵੀਡੀਓ 'ਚ, ਮੈਂ ਕਿਹਾ ਸੀ ਨਾ ਇਤਿਹਾਸ ਨੂੰ, ਅੱਜ ਇਤਿਹਾਸਕ ਫੈਸਲਾ ਹੋਇਆ ਹੈ ਕਿ ਇੱਕ ਜਿਹੜਾ ਹੈ ਪ੍ਰਧਾਨ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਨੂੰ ਗੁਨਾਹਗਾਰ ਸਾਬਤ ਕੀਤਾ ਹੈ, ਜਿਹੜਾ ਹੈ ਉਹ ਅਕਾਲ ਤਖਤ ਤੇ ਇਕੱਠੇ ਹੋਏ ਸਿੰਘ ਸਾਹਿਬਾਨ ਨੇ ਔਰ ਅਕਾਲ ਤਖਤ ਦੇ ਜਥੇਦਾਰ ਨੇ ਗੱਲ ਸੁਣਾਈ ਹੈ। ਇਸ ਦੇ ਬਾਵਜੂਦ ਕਿ ਅਪਾਇੰਟਮੈਂਟ ਜਿਹੜੀ ਹੈ ਉਹਦੀ ਐਸਜੀਪੀਸੀ ਵੱਲੋਂ ਹੋਈ ਹੈ, ਇਸ ਦੇ ਬਾਵਜੂਦ ਲੋਕਾਂ ਨੂੰ ਇੱਕ ਖਦਸ਼ਾ ਸੀ ਕਿ ਇੱਕ ਫੈਸਲਾ ਇਸ ਤਰ੍ਹਾਂ ਦਾ ਨਹੀਂ ਆਏਗਾ, ਪਰ ਇਹ ਫੈਸਲਾ ਆਇਆ। ਉਹਦੇ ਪਿੱਛੇ ਗੁਨਾਹ ਹੀ ਐਡੇ ਵੱਡੇ ਨੇ, ਉਹਦੇ ਪਿੱਛੇ ਕਬੂਲਨਾਮਾ ਹੈ, ਉਹਦੇ ਪਿੱਛੇ ਵਿਰੋਧੀ ਧਿਰ ਦੀ ਤਾਕਤ ਹੈ, ਉਹਦੇ ਪਿੱਛੇ ਜਥੇਦਾਰਾਂ ਦੇ ਵਿੱਚ ਇੱਕ ਦੋ ਜਥੇਦਾਰਾਂ ਦਾ ਐਡਮਿਟ ਹੋਣਾ ਹੈ, ਕੋਈ ਵੀ ਕਾਰਨ ਹੋ ਸਕਦਾ ਹੈ। ਲੇਕਿਨ ਹੁਣ ਜਿਹੜੀ ਇੰਟਰਪ੍ਰੀਟੇਸ਼ਨ ਹੈ ਨਾ ਇਹਦੀ ਸਧਾਰਨ ਸਿੱਖ ਦੀ, ਨਿਮਾਣੇ ਸਿੱਖ ਦੀ, ਉਹ ਵੀ ਕਰਨ ਵਾਲੀ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।